ਸਾਰੇ kisan ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਵਾਢੀ ਤੋਂ ਬਾਅਦ ਇਹ ਪੂਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੱਡੇ ਰਕਬੇ ਦੇ ਵਿੱਚ ਝੋਨੇ ਦੀ ਲਵਾਈ ਹੁੰਦੀ ਹੈਗੀ ਆ। ਤੇ ਇਸ ਸਾਲ ਕਾਫੀ kisan ਭਰਾਵਾਂ ਨੇ PAU ਲੁਧਿਆਣੇ ਦੇ ਜਿੰਨੇ ਵੀ ਸੰਸਥਾਵਾਂ ਦੇ ਮੇਲੇ ਲੱਗੇ ਹੈਗੇ, ਚਾਹੇ ਬਠਿੰਡੇ ਲੱਗਿਆ ਹੈਗਾ, ਚਾਹੇ ਫਰੀਦਕੋਟ ਲੱਗਿਆ ਹੈਗਾ, ਚਾਹੇ ਰੌਣੀ ਪਟਿਆਲਾ ਵਿਖੇ ਲੱਗਿਆ ਹੈਗਾ, ਚਾਹੇ PAU complex Ludhiana ਵਿਖੇ ਮੇਲਾ ਲੱਗਿਆ ਹੈਗਾ, ਉੱਥੋਂ kisan ਭਰਾਵਾਂ ਨੇ PR132 ਬੀਜ ਲਿਆ ਹੈਗਾ। ਤੇ kisan ਭਰਾ PR132 ਝੋਨੇ ਦੀ ਨਵੀਂ ਕਿਸਮ ਨੂੰ ਲਾਉਣ ਦਾ ਮਨ ਬਣਾ ਰਹੇ ਹੈਗੇ ਆ। ਜਿਹੜੇ ਵੀ 132 ਲਾਉਣਗੇ PR132 ਨੂੰ, ਮੇਰੀ ਵੀਡੀਓ ਧਿਆਨ ਦੇ ਨਾਲ ਦੇਖ ਲਿਓ ਤੇ ਫਾਇਦਾ ਕਰਦੇ ਕਰਦੇ ਕਿਤੇ ਨੁਕਸਾਨ ਜਿਹੜਾ ਨਾ ਕਰਾ ਲਿਓ, ਕਿਉਂਕਿ ਪਿਛਲੇ ਸਾਲ ਵੀ ਆਪਾਂ ਨੇ PR131 ਝੋਨਾ ਲਾਇਆ ਤੇ ਕਾਫੀ kisan ਭਰਾਵਾਂ ਨੂੰ ਬੀਜ ਅਸਲੀ ਮਿਲਿਆ ਤੇ 100 ਦੇ ਵਿੱਚੋਂ 90 ਜ਼ਿਮੀਂਦਾਰਾਂ ਨੂੰ ਡੁਪਲੀਕੇਟ ਬੀਜ ਮਿਲਿਆ ਤੇ 10 kisan ਹੀ ਸੀ ਜਿਹੜੇ 100 ਦੇ ਵਿੱਚੋਂ, ਕਹਿਣ ਦਾ ਭਾਵ ਵੀ 10 ਪੈਸੇ ਬੀਜ ਜਿਹੜਾ ਅਸਲੀ ਸੀਗਾ। ਕੁਝ ਕੁ kisan ਭਰਾਵਾਂ ਨੇ ਕੀ ਕੀਤਾ, PR131 ਝੋਨਾ ਕਹਿ ਕੇ ਵਿੱਚ ਕਿਸੇ ਨੇ ਡੋਗਰ ਪੂਛਾ ਪਾਤਾ, ਕਿਸੇ ਨੇ ਪੀਲੀ ਪੂਛਾ ਪਾਤਾ, ਕਿਸੇ ਨੇ ਕੁਛ, ਕਿਸੇ ਨੇ ਕੁਛ, ਤੇ ਜਦੋਂ ਪੱਕਣ ਵੇਲੇ ਆਈ ਤੇ ਜਿਹੜਾ ਅਸਲੀ PR131 ਬੀਜ ਸੀਗਾ, ਮੈਂ ਵੀਡੀਓ ਬਣਾ ਕੇ ਪਾਈ ਸੀ kisan ਦੀ, ਜਿਹੜਾ PAU Ludhiana ਤੋਂ ਬੀਜ ਲੈ ਕੇ ਆਇਆ ਸੀ, ਤੇ ਉਸ 'ਤੇ ਉਸ ਵੈਰਾਈਟੀ ਦਾ ਕਾਫੀ ਅੰਤਰ ਸੀਗਾ। ਮੇਰੀ ਰਿਕਵੈਸਟ ਇਹੀ ਹੈ ਵੀ ਜਿਹੜੇ ਤਾਂ kisan ਭਰਾ ਦੇਖੋ PAU ਲੁਧਿਆਣੇ ਤੋਂ 132 ਦਾ ਬੀਜ ਲੈ ਕੇ ਆਇਆ, ਟਰਾਇਲ ਕਰਕੇ ਦੇਖਿਓ। ਜੇ ਤੁਸੀਂ 10 ਕਿੱਲੇ ਖੇਤੀ ਕਰਦੇ ਹੋ ਤਾਂ ਇੱਕ ਕਿੱਲਾ ਲਾ ਲਿਓ, ਟਰਾਇਲ ਕਰਕੇ ਦੇਖ ਲਓ। ਜਿਸ ਤਰ੍ਹਾਂ ਯੂਨੀਵਰਸਿਟੀ ਨੇ ਦੱਸਿਆ ਹੈਗਾ ਉਸੇ ਹੀ ਮੁਤਾਬਕ ਖਾਦ ਖੁਰਾਕ ਪਾਉਣੀ ਹੈਗੀ ਆ। ਵੈਰਾਈਟੀ ਦੇ ਝਾੜ ਦੀ ਵੀ ਗੱਲ ਕਰਾਂਗੇ, ਕਿੰਨੇ ਦਿਨ ਵੈਰਾਈਟੀ ਨੇ ਲੈਣੇ ਹੈਗੇ ਆ ਤੇ ਕੀ ਗੱਲਬਾਤ ਹੈਗੀ ਵੀ ਕੀ ਆਪਾਂ ਨੇ ਖੇਤਾਂ ਦੇ ਵਿੱਚ ਆਪਾਂ ਨੂੰ ਇਸ ਕਿਸਮ ਨੂੰ ਲਾਉਣਾ ਚਾਹੀਦਾ ਜਾਂ ਨਾ। ਕਈ ਵਾਰ ਕਿਸਮ ਚੰਗੀ ਹੁੰਦੀ ਆ, ਆਪਾਂ ਤੋਂ ਦੇਖਭਾਲ ਕਰਨ ਦੇ ਵਿੱਚ ਜਾਂ ਖਾਦ ਖੁਰਾਕ ਪਾਉਣ ਦੇ ਵਿੱਚ ਅਣਗਹਿਲੀ ਵਰਤੀ ਜਾਂਦੀ ਹੈ, ਲਾਉਣ ਦਾ ਸਮਾਂ ਜਿਹੜਾ ਪਹਿਲਾਂ ਮਗਰੋਂ ਵਰਤਿਆ ਜਾਂਦਾ, ਉੱਥੇ ਫਿਰ ਵੈਰਾਈਟੀ ਝਾੜ ਘੱਟ ਦਿੰਦੀ ਹੈ ਤੇ ਵੈਰਾਈਟੀ ਫੇਲ ਹੋ ਜਾਂਦੀ। ਇਸ ਤਰ੍ਹਾਂ ਹੀ ਪਿਛਲੇ ਸਾਲ ਗਰਮੀ ਕਾਫੀ ਪਈ ਤੇ ਕਾਫੀ ਚੰਗੀਆਂ ਵੈਰਾਈਟੀਆਂ ਨੇ ਵੀ ਜਿਹੜਾ ਝਾੜ ਮਾੜਾ ਦਿੱਤਾ। ਅੱਜ ਗੱਲ ਕਰਦੇ ਹਾਂ PR132 ਝੋਨੇ ਬਾਰੇ। 2025 ਦੀ PAU ਲੁਧਿਆਣੇ ਵੱਲੋਂ ਨਵੀਂ ਕਿਸਮ ਹੈਗੀ ਆ। ਇਹ ਵੈਰਾਈਟੀ 111 ਦਿਨ ਵੈਰਾਈਟੀ ਨੇ ਜਿਹੜੇ ਲੈਣੇ ਹੈਗੇ ਆ ਪਨੀਰੀ ਤੋਂ ਬਾਅਦ। ਤੇ ਜੇ ਗੱਲ ਕਰੀਏ ਇਸ ਵੈਰਾਈਟੀ ਦੀ ਪਨੀਰੀ, ਤੇ 15 ਤੋਂ 25 ਮਈ ਤੱਕ ਇਹਦੀ ਪਨੀਰੀ ਆਪਾਂ ਛਿੱਟਾ ਦੇ ਕੇ ਕਿਆਰੀ ਤਿਆਰ ਕਰ ਸਕਦੇ ਹਾਂ। 25 ਤੋਂ 30 ਦਿਨ ਦੀ ਪਨੀਰੀ ਲਾਉਣੀ ਹੈਗੀ ਆ। ਜਿਵੇਂ 20 ਜੂਨ ਤੋਂ ਲੈ ਕੇ 25 ਜੂਨ ਤੱਕ ਲਾਉਣ ਦਾ ਇਹਦਾ ਜਿਹੜਾ ਬੈਸਟ ਟਾਈਮ ਹੈਗਾ। ਕਈ ਵਾਰ ਆਪਾਂ PR ਕਿਸਮਾਂ ਨੂੰ ਪਿਛਲੇ ਸਾਲ kisan ਭਰਾਵਾਂ ਨੇ ਸਾਰਾ ਜੁਲਾਈ ਦਾ ਮਹੀਨਾ ਜਿਹੜੇ ਇਹਦੀ ਟਰਾਂਸਪਲਾਂਟਿੰਗ ਕਰਦੇ ਰਹੇ, ਕਿਉਂਕਿ ਮਈ ਦੇ ਵਿੱਚ ਪਨੀਰੀ 15 ਤੋਂ 20 ਮਈ ਦੇ ਲਗਭਗ ਇਹਦੀ ਪਨੀਰੀ ਦਾ ਛਿੱਟਾ ਦਿੱਤਾ ਤੇ 15, 20, 25 ਜੂਨ ਤੱਕ ਇਹਦੀ ਟਰਾਂਸਪਲਾਂਟਿੰਗ ਤੁਸੀਂ ਆਰਾਮ ਦੇ ਨਾਲ ਕਰਿਓ, ਕਿਉਂਕਿ 111 ਦਿਨ ਵਾਹਣ ਦੇ ਵਿੱਚ ਵੀ ਪੂਰੇ ਕਰਨੇ ਹੈਗੇ ਆ।
ਆਮ ਕਿਸਮਾਂ ਦੇ ਨਾਲੋਂ ਇਸ ਵੈਰਾਈਟੀ ਦੇ ਵਿੱਚ ਤੁਸੀਂ ਨੇ ਯੂਰੀਆ ਘੱਟ ਦੇਣੀ ਹੈਗੀ ਆ। ਜੇ ਹੋਰ ਕਿਸਮਾਂ ਦੇ ਵਿੱਚ ਤੁਸੀਂ ਮੰਨ ਲਓ 3.5, 4 ਗੱਟੇ ਪਾਉਂਦੇ ਹੈਗੇ ਹੋ, ਤਾਂ ਇਹਦੇ ਵਿੱਚ ਘੱਟੋ ਘੱਟ ਤੁਸੀਂ 2.5 ਗੱਟਿਆਂ ਤੋਂ ਵੱਧ ਨਹੀਂ ਪਾਉਣਾ। ਵੈਰਾਈਟੀ ਡਿੱਗੂਗੀ, ਫਿਰ ਵੈਰਾਈਟੀ ਦੇ ਵਿੱਚ ਹਲਦੀ ਰੋਗ ਵੀ ਆਉਣਾ, ਡੋਡੀ ਰੋਗ ਵੀ ਆਉਣਾ, ਹੋਰ ਕਾਫੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਤੇਲੇ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਫਿਰ ਵੈਰਾਈਟੀ ਇਹ ਡਿੱਗੂਗੀ। ਮੈਂ ਪਹਿਲੇ ਤੁਹਾਨੂੰ ਕਹਿਣਾ ਵੀ ਇਸ ਵੈਰਾਈਟੀ ਨੂੰ ਲਾਇਓ, ਯੂਨੀਵਰਸਿਟੀ ਦੇ ਵਿੱਚੋਂ ਬੀਜ ਲਿਆ ਹੈਗਾ, ਕਿਸੇ ਤੁਸੀਂ ਗਲਤ ਬੰਦੇ ਦੇ ਹੱਥੇ ਨਾ ਚੜ੍ਹੋ। ਜੇ ਤੁਹਾਨੂੰ 132 ਬੀਜ ਨਹੀਂ ਮਿਲਦਾ ਕੋਈ ਗੱਲ ਨਹੀਂ, 131 ਵੀ ਵੈਰਾਈਟੀ ਕੋਈ ਮਾੜੀ ਨਹੀਂ। 80 ਤੋਂ 85 ਮਣ ਪਿਛਲੇ ਸਾਲ ਵੀ ਉਸ ਵੈਰਾਈਟੀ ਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਝਾੜ ਦਿੱਤਾ ਸੀਗਾ। ਦੇਖੋ, ਯੂਨੀਵਰਸਿਟੀਆਂ ਤੋਂ ਬੀਜ ਮਿਲ ਗਿਆ, ਬੀਜ ਨੂੰ ਲਾ ਲਓ, ਪਰਖ ਕੇ ਦੇਖ ਲਓ। ਜੇ ਤੁਹਾਡੀ ਜ਼ਮੀਨ, ਤੁਹਾਡਾ ਪਾਣੀ, ਤੁਹਾਡਾ ਏਰੀਆ ਉਸ ਵੈਰਾਈਟੀ ਨੂੰ ਦੇਖੋ ਸ਼ੂਟ ਕਰੂਗਾ, ਤਾਂ ਉਸ ਵੈਰਾਈਟੀ ਦਾ ਤੁਸੀਂ ਜਿਹੜਾ ਏਰੀਆ ਵਧਾਉਣਾ ਹੈਗਾ। ਨਹੀਂ ਕੋਈ ਆਪਣੇ ਗਲ ਦੇ ਵਿੱਚ ਫਾਹਾ ਨਹੀਂ ਦਿੱਤਾ ਹੁੰਦਾ ਵੀ ਆਪਾਂ 132 ਹੀ ਲਾ ਕੇ ਦੇਖਣਾ। ਮੈਂ ਕਹਿੰਦਾ ਵੀ ਟਰਾਇਲ ਦੇ ਤੌਰ 'ਤੇ ਲਾ ਲਓ, ਜੇ ਤੁਹਾਨੂੰ ਅਸਲੀ ਬੀਜ ਮਿਲਦਾ ਹੈ। ਐਵੇਂ ਕਿਸੇ ਦੇ ਧੱਕੇ ਨਾ ਚੜ੍ਹ ਜਿਓ 132 ਕਹਿ ਕੇ, ਅਗਲੇ ਨੇ ਤੁਹਾਨੂੰ ਇਹ ਨਹੀਂ ਪਤਾ ਬੰਦ ਪੈਕਟ ਦੇ ਵਿੱਚ ਕੀ ਕਰਕੇ ਦੇਣਾ। ਕੋਈ ਤੁਸੀਂ ਉਹ ਤੋਂ ਬਿੱਲ ਨਹੀਂ ਲੈਂਦੇ। ਜੇ ਯੂਨੀਵਰਸਿਟੀ 50 ਰੁਪਏ ਕਿਲੋ ਸੀਡ ਦਿੰਦਾ, ਤੁਹਾਨੂੰ ਉਹਨੇ 100 ਰੁਪਏ ਕਿਲੋ ਸੀਡ ਦੇਣਾ। ਨਾਲੇ ਤਾਂ ਤੁਹਾਡੇ 'ਤੇ ਲੱਤ ਰੱਖੂਗਾ ਅਗਲਾ, ਹੈ ਨਾ। ਪਿਛਲੇ ਸਾਲ ਵੀ ਇਸ ਤਰ੍ਹਾਂ ਹੋਇਆ, ਕੋਈ ਬਿੱਲ ਕੁਛ ਨਹੀਂ ਦਿੱਤਾ, ਪਿੱਛੋਂ ਆ ਕੇ ਕਿਸੇ ਦੇ ਡੋਗਰ ਪੂਛਾ ਨਿਕਲੇ, ਕਿਸੇ ਦੇ ਕੁਛ ਨਿਕਲੇ, ਕਿਤੇ ਕੁਛ। ਮੇਰਾ ਕਹਿਣ ਦਾ ਮਕਸਦ ਇਹ ਆ, 132 ਮਾੜੀ ਕਿਸਮ ਨਹੀਂ ਹੈਗੀ ਅਤੇ ਵਧੀਆ ਝਾੜ ਹੈ। 31.5 ਕੁਇੰਟਲ ਇਸ ਵੈਰਾਈਟੀ ਦਾ ਝਾੜ ਹੈਗਾ। 111 11 ਕੁ ਦਿਨ ਵਾਹਣ ਦੇ ਵਿੱਚ ਲੈਣੇ, 25 ਤੋਂ 30 ਦਿਨ ਦੀ ਪਨੀਰੀ। ਆਮ ਵੈਰਾਈਟੀ ਦੇ ਨਾਲੋਂ ਯੂਰੀਆ ਘੱਟ ਪਾਉਣੀ ਹੈਗੀ ਆ। ਵੈਰਾਈਟੀ ਦਾ ਚੌਲ ਵਧੀਆ ਸੋਹਣਾ ਲੰਮਾ ਚੌਲ ਹੈਗਾ, ਕੋਈ ਚੌਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਹੈਗੀ। ਪਿਛਲੇ ਸਾਲ 126 ਲਾ ਲਓ, ਹੈ ਨਾ, ਪੀਓ ਲੁਧਿਆਣੇ ਦੀਆਂ ਕਾਫੀ ਕਿਸਮਾਂ ਲੱਗਦੀਆਂ ਨੇ, PR 131, ਇਸ ਵਾਰ 32 ਆ ਗਈ, 26 ਆ ਗਈ, 28 ਆ ਗਈ। ਜਿੰਨੀਆਂ ਵੈਰਾਈਟੀਆਂ ਨੂੰ ਆਪਾਂ ਲੇਟ ਕਰ ਲੈਂਦੇ ਹਾਂ। ਹੁਣ ਪੰਜਾਬ ਸਰਕਾਰ ਕੀ ਕਹਿ ਰਹੀ ਹੈ ਅਤੇ ਪੀਓਯੂ ਲੁਧਿਆਣੇ ਦੇ ਡਾਕਟਰ ਹੈਗੇ, ਉਹ ਕਹਿ ਰਹੇ ਵੀ 126 ਨੂੰ ਕਿਸੇ ਵੀ ਤਰ੍ਹਾਂ ਦੀ ਵਿਕਣ ਦੀ ਸਮੱਸਿਆ ਨਹੀਂ, ਵਿਕਣ ਦੀ ਸਮੱਸਿਆ ਕਿਸੇ ਕਿਸਮ ਦੇ ਵਿੱਚ ਨਹੀਂ ਆਉਂਦੀ। ਜਦੋਂ ਆਪਾਂ ਕਿਸਮ ਨੂੰ ਬਾਹਲਾ ਅਗੇਤਾ, ਬਾਹਲਾ ਪਿਛੇਤਾ ਲਾਈ ਜਾਣਾ, ਪਿੱਛੋਂ ਕਰ ਲੈਂਦੇ ਨਾ, ਫਿਰ ਵੱਢਣ ਦੇ ਵਿੱਚ ਦਿੱਕਤ ਆ ਜਾਂਦੀ ਹੈ, ਸਿੱਲ ਫਟ ਜਾਂਦੀ ਅਤੇ ਮੌਕਚਰ ਵੈਰਾਈਟੀ ਦਾ ਸਹੀ ਨਹੀਂ ਆਉਂਦਾ। ਮੈਂ ਕਹਿੰਦਾ ਵੀ ਇਸ ਵੈਰਾਈਟੀ ਨੂੰ ਸਹੀ ਸਮੇਂ 'ਤੇ ਲਾਇਓ, ਸਹੀ ਦੇਖਭਾਲ ਕਰਿਓ, ਤੁਹਾਡੇ ਚੰਗਾ ਝਾੜ ਦੇ ਕੇ ਜਾਊਗੀ, ਕਿਉਂਕਿ 31.5 ਕੁਇੰਟਲ ਝਾੜ ਯੂਨੀਵਰਸਿਟੀ ਨੇ ਇਹਦਾ ਦੱਸਿਆ ਹੈਗਾ। ਮੌਸਮ ਦੇ ਘਟਣ ਵਧਣ ਦੇ ਨਾਲ ਮਣ ਦੋ ਮਣ ਦਾ ਫਰਕ ਜਿਹੜਾ ਪੈ ਸਕਦਾ, ਕਿਉਂਕਿ 131 ਦੇ ਨਾਲ 132 ਦਾ 50 ਕਿੱਲੋ ਦਾ ਜਿਹੜਾ ਝਾੜ ਵੱਧ ਆ ਸਕਦਾ। ਪਰ ਯੂਨੀਵਰਸਿਟੀ ਦੇ ਕਹਿਣ ਦੇ ਮੁਤਾਬਕ ਤੁਸੀਂ ਖਾਦ ਖੁਰਾਕ ਵੀ ਉਨੀ ਹੀ ਦੇਣੀ ਹੈ। ਕਿ ਮੈਂ ਰਿਕੁਐਸਟ ਮੇਰੇ ਕਿਸਾਨ ਭਰਾਵਾਂ ਨੂੰ ਇਹੀ ਕਰਦਾ, ਕਿਉਂਕਿ ਹੁਣ ਵੈਰਾਈਟੀ ਦੇ ਪਿੱਛੇ ਪੈ ਰਿਹਾ ਹੱਥ ਧੋ ਕੇ, ਫਿਰ ਵੈਰਾਈਟੀ ਜਦੋਂ ਝਾੜ ਮਾੜਾ ਦੇ ਜਾਂਦੀ ਹੈ, ਫਿਰ ਉਹ ਕੁਛ ਬੋਲਦੇ ਆ ਬੀਜ ਨੂੰ ਜਾਂ ਵੀਡੀਓ ਪਾਉਣ ਵਾਲਿਆਂ ਨੂੰ ਜਾਂ ਜਦੋਂ ਬੀਜ ਲੈ ਕੇ ਆਉਂਦੇ ਆ ਵੀ ਉਹਦੀਆਂ ਗੱਲਾਂ ਸੁਣ ਨਹੀਂ ਸਕਦੇ, ਕਿਉਂਕਿ ਕਿਸਾਨ ਦੁਖੀ ਹੁੰਦਾ। ਪਰ ਤੁਸੀਂ ਨਵਾਂ ਬੀਜ ਲਾ ਰਹੇ ਹੋ, ਚਾਹੇ ਕਣਕ ਦਾ ਲਾ ਰਹੇ ਹੋ, ਚਾਹੇ ਝੋਨੇ ਦਾ ਲਾ ਰਹੇ ਹੋ, ਜਿਸ ਤਰ੍ਹਾਂ ਯੂਨੀਵਰਸਿਟੀ ਤੁਹਾਨੂੰ ਦੱਸਦੀ ਹੈਗੀ ਆ ਉਸ ਤਰ੍ਹਾਂ ਉਹਦੇ ਕਹਿਣ ਦੇ ਮੁਤਾਬਕ ਖਾਦ ਖੁਰਾਕ ਪਾ ਕੇ ਦੇਖ ਲਓ। ਟਰਾਇਲ ਦੇ ਤੌਰ 'ਤੇ ਕਿੱਲਾ ਅੱਧਾ ਕਿੱਲਾ ਲਾ ਕੇ ਦੇਖ ਲਓ, ਜੇ ਤੁਹਾਡੇ ਚੰਗਾ ਝਾੜ ਦਿੰਦਾ ਤਾਂ ਲਾ ਲਓ, ਨਹੀਂ ਕੋਈ ਹੋਰ ਵੀ ਹਜ਼ਾਰਾਂ ਕਿਸਮਾਂ ਆਪਣੇ ਮੇਲਿਆਂ ਦੇ ਉੱਪਰ ਮਿਲਦੀਆਂ ਹੈਗੀਆਂ ਨੇ। ਪੀਯੂ ਲੁਧਿਆਣੇ ਦੀਆਂ ਕਿਸਮਾਂ ਹੈਗੀਆਂ ਨੇ, ਹਰਿਆਣੇ ਦੀਆਂ ਕਿਸਮਾਂ ਹੈਗੀਆਂ ਨੇ ਅਤੇ ਹੋਰ ਕੋਈ ਬਾਸਮਤੀ ਵਗੈਰਾ ਲਾ ਕੇ ਦੇਖ ਲਓ ਜਿੱਥੇ ਤੁਹਾਨੂੰ ਲੱਗਦਾ। ਅਤੇ ਬਾਹਲੇ ਮਾੜੇ ਪਾਣੀ ਦੇ ਵਿੱਚ ਇਸ ਵੈਰਾਈਟੀ ਨੂੰ ਜਿਹੜਾ ਨਾ ਲਾਇਓ। ਜ਼ਿਆਦਾਤਰ ਇਹ ਜ਼ਿਆਦਾ ਚੰਗੇ ਪਾਣੀ ਦੀ ਵੈਰਾਈਟੀ ਹੈਗੀ ਆ, ਬਾਹਲੇ ਮਾੜੇ ਪਾਣੀ ਦੀ ਵੈਰਾਈਟੀ ਮੈਂ ਦਰਮਿਆਨੇ ਪਾਣੀ ਦੇ ਵਿੱਚ ਇਹ ਵੈਰਾਈਟੀ ਜਿਹੜੀ ਹੋ ਸਕਦੀ ਹੈ। ਜਿੱਥੇ ਨਰਮੇ ਦੀ ਖੇਤੀ ਖਰਾਬ ਹੁੰਦੀ ਹੈ, ਕਿਸਾਨ ਕਹਿੰਦੇ ਵੀ ਅਸੀਂ ਹੁਣ ਝੋਨਾ ਕਿਹੜਾ ਲਾਈਏ, ਉਹਦੀ ਵੀਡੀਓ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਅੱਜ ਗੱਲਬਾਤ ਕਰਨੀ ਹੈਗੀ ਸੀ PR132 ਦੀ। ਜ਼ਿਆਦਾ ਮਾੜੇ ਪਾਣੀ ਦੀ ਵੈਰਾਈਟੀ ਨਹੀਂ ਹੈਗੀ, ਦਰਮਿਆਨੇ ਅਤੇ ਚੰਗੇ ਪਾਣੀ ਦੀ ਵੈਰਾਈਟੀ ਹੈਗੀ ਆ, ਚੰਗਾ ਵੈਰਾਈਟੀ ਨੇ ਝਾੜ ਦੇਣਾ ਹੈਗਾ। ਧੰਨਵਾਦ।